ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਤਰੀਕੇ ਦੇ ਸੈਂਡਵਿਚ ਬਣਾਉਣ ਦੀ ਰੈਸਿਪੀ ਸ਼ੇਅਰ ਕਰਨ ਲੱਗੀ ਹਾਂ। ਇਹ ਸੈਂਡਵਿਚ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਅੱਜ ਆਪਾਂ ਦੋ ਤਰੀਕੇ ਦੇ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ ਜੀ, ਇੱਕ ਬਟਰ ਵਾਲਾ ਸੈਂਡਵਿਚ ਤੇ ਇੱਕ ਗ੍ਰੀਨ ਤੇ ਰੈੱਡ ਸੌਸ ਵਾਲਾ ਸੈਂਡਵਿਚ ਬਣਾਵਾਂਗੇ। ਚਲੋ ਜੀ ਵੇਖ ਲੈਂਦੇ ਹਾਂ ਇਹ ਸੈਂਡਵਿਚ ਕਿਵੇਂ ਬਣਦੇ ਨੇ। ਸੈਂਡਵਿਚ ਬਣਾਉਣ ਦੇ ਲਈ ਮੈਂ ਖੀਰੇ, ਪਿਆਜ਼ ਤੇ ਟਮਾਟਰ ਲਏ ਨੇ, ਇਸ ਤਰੀਕੇ ਦੇ ਗੋਲ-ਗੋਲ ਕੱਟੇ ਹੋਏ। ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਸੈਂਡਵਿਚ ਵਿੱਚੋਂ। ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਸੈਂਡਵਿਚ ਬਣਾਉਣ ਦੇ ਲਈ ਮੈਂ ਦੋ ਬ੍ਰੈਡ ਲਏ ਨੇ। ਆਪਾਂ ਸਬਜ਼ੀਆਂ ਦੇ ਵਿੱਚ ਪਹਿਲਾਂ ਤੋਂ ਵੀ ਨਮਕ, ਮਿਰਚ, ਜੋ ਜੋ ਮਸਾਲੇ ਪਾਉਣੇ ਹੋਣ, ਜਿਵੇਂ ਮੈਂ ਤੁਹਾਨੂੰ ਪਾ ਕੇ ਦਿਖਾਏ ਨੇ ਜੀ, ਉਹ ਮਸਾਲੇ ਪਾ ਕੇ ਰੱਖ ਸਕਦੇ ਹਾਂ। ਇਸ ਤਰੀਕੇ ਨਾਲ ਬ੍ਰੈਡ ਦੇ ਉੱਪਰ ਸਬਜ਼ੀਆਂ ਰੱਖ ਕੇ ਨਮਕ, ਮਿਰਚ, ਚਾਟ ਮਸਾਲਾ ਇਸ ਤਰੀਕੇ ਨਾਲ ਵੀ ਆਪਾਂ ਪਾ ਸਕਦੇ ਹਾਂ। ਪਰ ਜੇਕਰ ਆਪਾਂ ਨਮਕ, ਮਿਰਚ, ਮਸਾਲਾ ਇਸ ਤਰੀਕੇ ਨਾਲ ਸਬਜ਼ੀਆਂ ਦੇ ਵਿੱਚ ਪਹਿਲਾਂ ਤੋਂ ਹੀ ਪਾ ਕੇ ਰੱਖ ਲਵਾਂਗੇ ਤੇ ਬਿਲਕੁਲ ਪਾਣੀ ਨਹੀਂ ਛੱਡਣਗੀਆਂ। ਪਰ ਆਪਾਂ ਉਸੇ ਟਾਈਮ ਹੀ ਸੈਂਡਵਿਚ ਤਿਆਰ ਕਰ ਲਵਾਂਗੇ। ਟਮਾਟਰ, ਪਿਆਜ਼ ਵਗੈਰਾ ਨੂੰ ਜ਼ਿਆਦਾ ਦੇਰ ਵੀ ਨਹੀਂ ਰੱਖਾਂਗੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਲਵਾਂਗੇ ਇਸ ਤਰੀਕੇ ਨਾਲ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਬ੍ਰੈਡ ਦੀਆਂ ਕਿਨਾਰੀਆਂ ਨੂੰ ਵੀ ਯੂਜ਼ ਕਰਕੇ ਆਪਾਂ ਕੋਈ ਰੈਸਪੀ ਬਣਾਵਾਂਗੇ ਜੀ, ਇਸ ਨੂੰ ਵੇਸਟ ਨਹੀਂ ਕਰਾਂਗੇ। ਬ੍ਰੈਡ ਉੱਪਰ ਬਟਰ ਲਗਾ ਲਵਾਂਗੇ। ਇਹ ਆਪਾਂ ਬਟਰ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਦੋਵਾਂ ਬ੍ਰੈਡ ਉੱਪਰ ਬਟਰ ਲਗਾ ਲਵਾਂਗੇ ਚੰਗੀ ਤਰ੍ਹਾਂ। ਇਹ ਸੈਂਡਵਿਚ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇ ਜੀ, ਆਪਾਂ ਇਸ ਨੂੰ ਕਿਸੇ ਵੀ ਟਾਈਮ ਬਣਾ ਕੇ ਖਾ ਸਕਦੇ ਹਾਂ। ਹੁਣ ਟੋਮੈਟੋ ਸੌਸ ਲਗਾ ਲਵਾਂਗੇ, ਚੰਗੀ ਤਰ੍ਹਾਂ ਸੌਸ ਲਗਾ ਲਵਾਂਗੇ ਬ੍ਰੈਡ ਉੱਪਰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਹੁਣ ਦੂਸਰੇ ਬ੍ਰੈਡ ਉੱਪਰ ਗ੍ਰੀਨ ਸੌਸ ਲਗਾ ਲਵਾਂਗੇ। ਗ੍ਰੀਨ ਸੌਸ ਬਣਾਉਣ ਦੀ ਫੁੱਲ ਵੀਡੀਓ ਤੁਸੀਂ ਸਾਡੇ YouTube channel ਤੇ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਹਰ ਤਰ੍ਹਾਂ ਦੀਆਂ ਟਮਾਟਰ ਦੀਆਂ ਚਟਨੀਆਂ ਬਣਾ ਕੇ ਤਿਆਰ ਕੀਤੀਆਂ ਨੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮੈਂ ਇੱਥੇ ਬ੍ਰੈਡ ਉੱਪਰ ਗ੍ਰੀਨ ਸੌਸ ਤੇ ਰੈੱਡ ਸੌਸ ਲਗਾਈ ਹੈ ਜੀ। ਆਪਾਂ ਵੈਜ ਮੇਓਨੀਸ ਵੀ ਲਗਾ ਸਕਦੇ ਹਾਂ ਗ੍ਰੀਨ ਸੌਸ ਦੇ ਨਾਲ ਬ੍ਰੈਡ ਉੱਪਰ। ਹੁਣ ਬ੍ਰੈਡ ਉੱਪਰ ਟਮਾਟਰ ਰੱਖਾਂਗੇ। ਇਸ ਤਰੀਕੇ ਨਾਲ ਬਹੁਤ ਟੇਸਟੀ ਸੈਂਡਵਿਚ ਬਣ ਕੇ ਤਿਆਰ ਹੋਏਗਾ। ਪਿਆਜ਼ ਰੱਖਾਂਗੇ, ਖੀਰਾ ਰੱਖਾਂਗੇ। ਜਿਸ ਬ੍ਰੈਡ ਉੱਪਰ ਆਪਾਂ ਰੈੱਡ ਸੌਸ ਲਗਾਈ ਹੈ, ਉਸ ਬ੍ਰੈਡ ਉੱਪਰ ਆਪਾਂ ਇਹ ਸਾਰੀਆਂ ਸਬਜ਼ੀਆਂ ਰੱਖ ਲਵਾਂਗੇ। ਅੱਜ ਇਸ ਸੈਂਡਵਿਚ ਨੂੰ ਆਪਾਂ ਤਵੇ ਉੱਪਰ ਪਕਾਵਾਂਗੇ ਨਹੀਂ ਜੀ, ਬਿਨਾਂ ਪਕਾਏ ਤੋਂ ਹੀ ਤਿਆਰ ਕਰਾਂਗੇ। ਸਾਰੀਆਂ ਸਬਜ਼ੀਆਂ ਲਗਾਉਣ ਤੋਂ ਬਾਅਦ ਗ੍ਰੀਨ ਸੌਸ ਵਾਲੇ ਬ੍ਰੈਡ ਨੂੰ ਉਸ ਬ੍ਰੈਡ ਉੱਪਰ ਰੱਖਾਂਗੇ ਜਿਸ ਬ੍ਰੈਡ ਉੱਪਰ ਆਪਾਂ ਸਾਰੀਆਂ ਸਬਜ਼ੀਆਂ ਰੱਖੀਆਂ ਨੇ। ਹੁਣ ਸੈਂਡਵਿਚ ਬਣ ਕੇ ਤਿਆਰ ਹੈ। ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਬ੍ਰੈਡ ਸੈਂਡਵਿਚ ਨੂੰ ਕੱਟ ਕਰ ਲਵਾਂਗੇ ਇਸ ਤਰੀਕੇ ਨਾਲ। ਅੱਜ ਮੈਂ ਇਸ ਨੂੰ ਥੋੜ੍ਹੇ ਵੱਖਰੇ ਤਰੀਕੇ ਨਾਲ ਕੱਟ ਕਰਾਂਗੀ। ਹੁਣ ਇਸ ਤਰੀਕੇ ਨਾਲ ਆਪਣਾ ਟੇਸਟੀ ਜਿਹਾ ਸੈਂਡਵਿਚ ਬਣ ਕੇ ਤਿਆਰ ਹੈ ਜੀ। ਹੁਣ ਆਪਣਾ ਸੈਂਡਵਿਚ ਬਣ ਕੇ ਤਿਆਰ ਹੈ। ਹੁਣ ਆਪਾਂ ਦੂਸਰਾ ਬ੍ਰੈਡ ਸੈਂਡਵਿਚ ਬਣਾ ਲਵਾਂਗੇ, ਬਿਨਾਂ ਬਟਰ ਵਾਲਾ ਵੈਜ ਸੈਂਡਵਿਚ। ਇਹ ਸੈਂਡਵਿਚ ਬਣਾਉਣ ਦੇ ਲਈ ਮੈਂ ਦੋ ਬ੍ਰੈਡ ਲਏ ਨੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਲਵਾਂਗੇ। ਇਸ ਬ੍ਰੈਡ ਉੱਪਰ ਆਪਾਂ ਬਟਰ ਨਹੀਂ ਲਗਾਵਾਂਗੇ ਜੀ, ਰੈੱਡ ਤੇ ਗ੍ਰੀਨ ਸੌਸ ਹੀ ਲਗਾਵਾਂਗੇ। ਆਪਾਂ ਬ੍ਰੈਡ ਸੈਂਡਵਿਚ ਨੂੰ ਗ੍ਰੀਨ ਸੌਸ ਤੇ ਵੈਜ ਮੇਓਨੀਸ ਲਗਾ ਕੇ ਵੀ ਬਣਾ ਸਕਦੇ ਹਾਂ ਜੀ, ਪਰ ਅੱਜ ਮੈਂ ਇਸ ਨੂੰ ਚਟਪਟਾ ਜਿਹਾ ਬਣਾਵਾਂਗੀ। ਇਸ ਦੇ ਲਈ ਮੈਂ ਇਸ ਦੇ ਵਿੱਚ ਵੈਜ ਮੇਓਨੀਜ਼ ਨਹੀਂ ਯੂਜ਼ ਕਰਾਂਗੀ। ਹੁਣ ਮੈਂ ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਲਿਆ ਹੈ। ਇਸ ਦੇ ਉੱਪਰ ਰੈੱਡ ਸੌਸ ਲਗਾ ਲਵਾਂਗੇ ਚੰਗੀ ਤਰ੍ਹਾਂ। ਅੱਜ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਦੋ ਤਰੀਕੇ ਦੇ ਬ੍ਰੈਡ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਦੂਸਰੇ ਬ੍ਰੈਡ ਉੱਪਰ ਆਪਾਂ ਗ੍ਰੀਨ ਸੌਸ ਲਗਾ ਲਵਾਂਗੇ। ਇਹ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲਗਾ ਸਕਦੇ ਹੋ।
ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸੌਸ ਲਗਾਉਣ ਤੋਂ ਬਾਅਦ ਬ੍ਰੈਡ ਉੱਪਰ ਟਮਾਟਰ ਰੱਖਾਂਗੇ। ਟਮਾਟਰ ਪਿਆਜ਼ ਦੇ ਵਿੱਚ ਨਮਕ ਵਗੈਰਾ ਮੈਂ ਪਹਿਲਾਂ ਤੋਂ ਹੀ ਮਿਕਸ ਕਰਕੇ ਰੱਖਿਆ ਸੀ ਜੀ, ਤੁਸੀਂ ਪਹਿਲੀ ਸੈਂਡਵਿਚ ਵਿੱਚ ਦੇਖਿਆ ਹੋਵੇਗਾ। ਟਮਾਟਰ, ਖੀਰਾ, ਪਿਆਜ਼ ਰੱਖਣ ਤੋਂ ਬਾਅਦ ਇਹ ਬ੍ਰੈਡ ਨੂੰ ਦੂਸਰੇ ਬ੍ਰੈਡ ਉੱਪਰ ਰੱਖ ਲਵਾਂਗੇ, ਜਿਸ ਬ੍ਰੈਡ ਉੱਪਰ ਆਪਾਂ ਸਬਜ਼ੀਆਂ ਰੱਖੀਆਂ ਸੀ। ਹੁਣ ਸੈਂਡਵਿਚ ਬਣ ਕੇ ਤਿਆਰ ਹੈ। ਇਸ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਬ੍ਰੈਡ ਸੈਂਡਵਿਚ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇਸ ਤਰੀਕੇ ਨਾਲ ਸੈਂਡਵਿਚ ਬਣਾ ਕੇ ਦੇਖਿਓ ਜੀ। ਹੁਣ ਆਪਾਂ ਸੈਂਡਵਿਚ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਸੈਂਡਵਿਚ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣੇ ਟੇਸਟੀ ਜਿਹੇ ਸੈਂਡਵਿਚ ਬਣ ਕੇ ਤਿਆਰ ਨੇ। ਹੁਣ ਤਿਆਰ ਸੈਂਡਵਿਚ ਨੂੰ ਰੈੱਡ ਸੌਸ ਨਾਲ ਸਰਵ ਕਰ ਲਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।